ਠਹਿਰ ਠਹਿਰ ਦਾ ਠਹਿਰ ਜਾ। ਕੀਤਾ ਗਿਆ ਹਮਦਰਦ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰਿਆਂ ਨੂੰ ਹੀ ਪਤਾ ਹੈ ਕਿ ਅਜੀਤ ਅਖਬਾਰ ਜੋ ਹੈ, ਮਹਿਜ਼ ਇੱਕ ਅਖਬਾਰ ਨਹੀਂ ਹੈ, ਪੰਜਾਬ ਦੀ ਸੋਚ ਹੈ, ਪੰਜਾਬੀਅਤ ਦੀ ਸੋਚ ਹੈ ਔਰ ਹਰ ਘਰ ਦੇ ਵਿੱਚ ਸਵੇਰੇ ਅੰਤ ਇੰਤਜ਼ਾਰ ਰਹਿੰਦਾ ਕਿ ਅਜੀਤ ਅਖਬਾਰ ਕਦੋਂ ਆਵੇ, ਕਿਉਂਕਿ ਲੋਕ ਸੱਚੀ ਤਾਂ ਸਹੀ ਖਬਰ ਪੜ੍ਹਨਾ ਪਸੰਦ ਕਰਦੇ ਨੇ। ਲੇਕਿਨ ਬੜੇ ਅਫਸੋਸ ਦੀ ਗੱਲ ਆ, ਮਾਨ ਸਰਕਾਰ ਵੱਲੋਂ ਲਗਾਤਾਰ ਇਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਸਨਲੀ ਆਪਣੀ ਰੰਜਿਸ਼ ਕਰਕੇ ਮਾਨ ਸਰਕਾਰ ਨੇ ਕੋਈ ਨਾ ਕੋਈ ਨੁਕਸ ਜਾਣ ਬੁੱਝ ਕੇ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਟਾਈਮ ਜਦ ਜੰਗੇ ਆਜ਼ਾਦੀ ਯਾਦਗਾਰ ਦਾ ਪ੍ਰੋਜੈਕਟ ਜਿਹੜਾ ਹੈ, ਵੱਡੇ ਬਾਦਲ ਸਾਹਿਬ ਨੇ ਹਮਦਰਦ ਸਾਹਿਬ ਨੂੰ ਸੌਂਪਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਤੋਂ ਕਾਬਿਲ ਐਸਾ ਕੋਈ ਇਨਸਾਨ ਨਹੀਂ ਹੈ ਜੋ ਕਿ ਫਰੀਡਮ ਫਾਈਟਰਸ ਨੂੰ ਉਹਦੇ ਲਈ ਜਸਟੀਫਾਈ ਕਰ ਸਕੇ ਕਿ ਕਿੱਥੇ ਕਿੰਨੀ ਜਗ੍ਹਾ ਹੈ, ਤਾਂ ਕਿ ਕੋਈ ਵੀ ਐਸੀ ਕਮੀ ਨਾ ਰਹਿ ਜਾਏ ਸਾਨੂੰ ਦਿਖਾਉਣ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਸਾਡੇ ਸ਼ਹੀਦ ਸੀ, ਜਿਹੜੇ ਸਾਡੇ ਫਰੀਡਮ ਫਾਈਟਰ ਸੀ, ਉਹਨਾਂ ਬਾਰੇ ਪੂਰੀ ਜਾਣਕਾਰੀ ਹਮਦਰਦ ਸਾਹਿਬ ਨੂੰ ਹੈਗੀ ਸੀ। ਇੰਨੇ ਬਿਜ਼ੀ ਸਮੇਂ ਦੇ ਵਿੱਚੋਂ ਵੀ ਹਮਦਰਦ ਸਾਹਿਬ ਨੇ ਸਮੇਂ ਕੱਢ ਕੇ ਆਪਣੀ ਜੋ ਜ਼ਿੰਮੇਵਾਰੀ ਜੋ ਉਹਨਾਂ ਨੂੰ ਮਿਲੀ, ਉਹਨੂੰ ਬਖੂਬੀ ਨਿਭਾਇਆ, ਵਫਾਦਾਰੀ ਨਾਲ ਨਿਭਾਇਆ। ਔਰ ਉਸ ਤੋਂ ਬਾਅਦ ਇਹ ਮਾਨ ਸਰਕਾਰ, ਏਡੀ ਝੂਠੀ ਸਰਕਾਰ, ਜਿਸ ਨੇ ਅੱਜ ਪੰਜਾਬ ਦਾ ਹਸ਼ਰ ਕਰ ਦਿੱਤਾ ਹੈ ਕਿ ਇੱਥੋਂ ਤੱਕ ਕਿ ਪੱਤਰਕਾਰੀ, ਜਿਹੜਾ ਕਿ ਲੋਕਤੰਤਰ ਦਾ ਚੌਥਾ ਸਤੰਭ ਹੈ, ਉਸ ਨੂੰ ਵੀ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਦੀ ਨਵੀਂ ਕਰਤੂਤ ਨਹੀਂ ਹੈ। ਇਸ ਤੋਂ ਪਹਿਲਾਂ ਵੀ ਇਹ ਅਜਨਾਲੇ ਦੇ ਵਿੱਚ ਸ਼ਰੇਆਮ ਇਹਨਾਂ ਦਾ ਮੰਤਰੀ ਧਮਕੀਆਂ ਦੇ ਚੁੱਕਾ ਹੈ ਪੱਤਰਕਾਰਾਂ ਨੂੰ ਕਿ ਸਾਡੇ ਖਿਲਾਫ ਲਿਖਣਾ ਬੰਦ ਕਰੋ, ਨਹੀਂ ਤੇ ਅਸੀਂ ਤੁਹਾਡੇ ਤੇ ਪਰਚੇ ਕਰਾ ਦਾਂਗੇ। ਐਸੀ ਗੰਦੀ ਸੋਚ ਜਿਹੜੀ ਹੈ, ਅਸੀਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਕਿਹੋ ਜਿਹੇ ਇਨਸਾਨ ਨੂੰ ਅੱਜ ਸੀਐਮ ਦੀ ਕੁਰਸੀ ਤੇ ਬਿਠਾਤਾ, ਜਿਸ ਨੇ ਰੰਗਲਾ ਪੰਜਾਬ ਬਣਾਉਣ ਦੀ ਜਾਏ ਬਜਾਏ ਅੱਜ ਇਸ ਪੰਜਾਬ ਨੂੰ ਗੰਦਲਾ ਪੰਜਾਬ ਕਰਤਾ, ਖੂਨੀ ਪੰਜਾਬ ਕਰ ਦਿੱਤਾ। ਸੋ ਅਸੀਂ ਕਹਿਣਾ ਚਾਹਾਂਗੇ ਮਾਨ ਸਰਕਾਰ ਨੂੰ ਕਿ ਇਹ ਚੇਤਾਵਨੀ ਹੈ ਤੁਹਾਨੂੰ ਕਿ ਇੱਕ ਉੱਚੀ ਸੁੱਚੀ ਸੋਚ ਦੇ ਉੱਤੇ ਜਿਹੜਾ ਤੁਸੀਂ ਝੂਠਾ ਜਿਹੜਾ ਪਰਚਾ ਕੀਤਾ ਹੈ, ਔਰ ਉਸ ਤੋਂ ਇਲਾਵਾ ਇਹਨਾਂ ਨੇ ਦੋ ਤਿੰਨ ਜਿਹੜੇ ਜੇਈ ਸੀ ਉਹਨਾਂ ਨੂੰ ਸਸਪੈਂਡ ਕੀਤਾ। ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ ਜੋ ਇਹ ਕਹਿ ਕੇ ਆਏ ਸੀ ਆਮ ਆਦਮੀ ਪਾਰਟੀ, ਲੇਕਿਨ ਆਮ ਬੰਦੇ ਦੇ ਨਾਲ ਨਹੀਂ, ਅੱਜ ਆਮ ਬੰਦਿਆਂ ਤੋਂ ਕੋਸੋਂ ਦੂਰ ਨੇ। ਤੇ ਸੋ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਹੈ ਕਿ ਭਾਈ ਸਾਹਿਬ ਦੇ ਉੱਤੇ, ਡਾਕਟਰ ਹਮਦਰਦ ਸਾਹਿਬ ਦੇ ਉੱਤੇ ਪਰਚਾ ਰੱਦ ਕਰੋ, ਨਹੀਂ ਤਾਂ ਇਸ ਤੋਂ ਕੜੇ ਜਿਹੜੇ ਹੈ ਰੁਖ ਅਪਣਾਏ ਜਾਣਗੇ, ਕਿਉਂਕਿ ਹਮਦਰਦ ਸਾਹਿਬ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ ਪੂਰਾ ਸਮੁੱਚਾ ਪੰਜਾਬ ਖੜਾ ਹੈ, ਬਾਹਰੋਂ ਲੋਕ ਖੜੇ ਨੇ, ਸਾਰਾ ਸਮੁੱਚਾ ਪੱਤਰਕਾਰ ਭਾਈਚਾਰਾ ਖੜਾ ਹੈ, ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਖੜੀਆਂ ਨੇ। ਸੋ ਇੰਨੇ ਸ਼ਬਦ।
ਦੇਖੋ, ਇਸ ਤੋਂ ਪਹਿਲਾਂ ਵੀ ਮੌਜੂਦਾ ਪੰਜਾਬ ਸਰਕਾਰ ਪੀਟੀਸੀ ਨੈਟਵਰਕ ਦੇ ਸੀਈਓ ਤੇ ਐਮਡੀ ਰਵਿੰਦਰਾ ਨਾਰਾਇਣ ਤੇ ਝੂਠਾ ਪਰਚਾ ਦਰਜ ਕਰ ਚੁੱਕੀ ਹੈ। ਹਾਲਾਂਕਿ ਉਸ ਕੇਸ ਦੇ ਵਿੱਚ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਮੂੰਹ ਦੀ ਖਾਣੀ ਪਈ। ਹਾਈ ਕੋਰਟ ਵੱਲੋਂ ਬੜੀ ਸਖਤ ਟਿੱਪਣੀ ਕੀਤੀ ਗਈ ਸਰਕਾਰ ਤੇ ਪੁਲਿਸ ਦੀ ਕਾਰਗੁਜ਼ਾਰੀ ਪ੍ਰਤੀ। ਪਰ ਹੁਣ ਇੱਕ ਵਾਰ ਫਿਰ ਪੰਜਾਬ ਪੰਜਾਬੀ ਭਾਸ਼ਾ, ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਵਾਲੀ ਅਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੇ ਅਜੀਤ ਅਦਾਰੇ ਤੇ ਜਿਹੜਾ ਇੱਕ ਹਮਲਾ ਕੀਤਾ ਗਿਆ ਹੈ, ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕੀਤਾ ਗਿਆ ਹੈ ਔਰ ਇਸ ਨੂੰ ਕੋਈ ਵੀ ਪੱਤਰਕਾਰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ। ਤਾਂ ਇਹੀ ਕਾਰਨ ਹੈ ਅਸੀਂ ਅੱਜ ਅਜੀਤ ਅਖਬਾਰ ਦੇ ਹੱਕ ਦੇ ਵਿੱਚ ਇੱਥੇ ਸਾਰੇ ਇਕੱਠੇ ਹੋਏ ਆ। ਸਮੁੱਚਾ ਭਾਈਚਾਰਾ ਦਾ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੇ ਝੰਡੇ ਹੇਠ ਇੱਥੇ ਇਕੱਠਾ ਹੋਇਆ ਹੈ ਔਰ ਪੰਜਾਬ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਇਹ ਨਾਲ ਚੇਤਾਵਨੀ ਵੀ ਦਿੰਦੇ ਹਾਂ ਕਿ ਜੇਕਰ ਸਰਕਾਰ ਆਪਦੀ ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਈ ਤਾਂ ਇਸ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤਿੱਖਾ ਕੀਤਾ ਜਾਊ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਊ ਕਿ ਉਹ ਇਹ ਆਪਣੀ ਹਰਕਤਾਂ ਬੰਦ ਕਰੇ, ਇਹ ਝੂਠੇ ਪਰਚੇ ਜਿਹੜੇ ਹੈ ਉਹ ਰੱਦ ਕੀਤੇ ਜਾਣ। ਧੰਨਵਾਦ।